ਆ ਤੇਰਾ ਪਿਆ ਸਾਉਣ ਦਾ ਸੰਧਾਰਾ।
ਲੈ ਦੇਖਾਂ ਤਾਂ ਸਹੀ ਮੇਰਾ ਵੀਰ ਕੀ ਲਿਆਇਆ ਮੇਰੇ ਲਈ।
ਕਿਉਂ ਖੇਚਲ ਕੀਤੀ ਇੰਨੀ ਯਾਰ?
ਹੈਂ?
ਕੀ ਹੋ ਗਿਆ? ਗੰਡੇ?
ਕੰਮ ਤਾਂ ਬਾਕੀ ਨਿਬੜ ਗਿਆ, ਹੁਣ ਸਬਜ਼ੀ ਬਣਾ ਲਾਂ। ਇਹਦੇ ਥੱਲੇ ਨਿੱਕੇ ਨਿੱਕੇ ਜਿਹੇ ਗੰਢੇ ਆ, ਵਾਹਵਾ ਪਾ ਲਾਂ, ਮੁੜ ਕੇ ਸਬਜ਼ੀ ਨਹੀਂ ਸਵਾਦ ਬਣਨੀ। ਚਲ ਕਹਿ ਦੂੰਗੀ ਮੰਮੀ ਨੂੰ, ਹੋਰ ਲੈ ਆਉਣਗੇ ਤੇ ਥੋੜੇ ਜਿਹੇ ਬਣਨਗੇ।
ਭੂ ਮੈਂ ਮਰ ਜਾ, ਕਿਵੇਂ ਪਲੇਟ ਭਰੀ ਬੈਠੀ ਆ।
ਕੀ ਹੋ ਗਿਆ ਬੀਬੀ?
ਆ ਗੰਢੇ ਇੰਨੇ ਲਈ ਬੈਠੀ ਆ।
ਕਿਹੜੇ ਬੀਬੀ ਪਲੇਟ? ਨਿੱਕੇ ਨਿੱਕੇ ਤਾਂ ਇਹ ਗੰਢੀਆਂ ਹੀ ਨੇ ਹੈ, ਤੇ ਹੁਣ ਇਹਨੂੰ ਚੀਰੂੰਗੇ ਤਾਂ ਮਾੜੇ ਜਿੰਨੇ ਕੁ ਬਣ ਜਾਣਗੇ, ਤਾਂ ਲੈ ਕੇ ਆਈ ਆ।
ਤੈਨੂੰ ਪਤਾ ਕਿੰਨੇ ਮਹਿੰਗੇ ਆ ਇਹ? 50-60 ਰੁਪਏ ਕਿਲੋ ਹੋਏ ਪਏ ਆ। ਲਿਆਉਣ ਵਾਲੇ ਨੂੰ ਪਤਾ ਹੈ, ਜਿਹੜਾ ਲਿਆਉਂਦਾ ਹੈ, ਵੀ ਕਿਵੇਂ ਲਿਆਈ ਦੀ ਚੀਜ਼। ਸੋਨੇ ਦੇ ਬਰਾਬਰ ਹੋਏ ਪਏ ਆ। ਫੜਾ ਮੈਨੂੰ ਉਰੇ। ਹੈ ਮੌਜਾਂ ਨਾਲ ਬਹਿ ਗਈ ਜਿਵੇਂ ਕਿਤੇ ਆਪ ਲਿਆਈ ਹੁੰਦੀ ਆ। ਬਸ ਇੰਨੇ ਕੁ ਚੀਰ ਲਾ, ਇੰਨੇ ਕੁ ਤਾਂ ਵਾਧੂ ਆ।
ਲੈ ਦੱਸ ਬੀਬੀ, ਆ ਦੋ ਗੰਢੀਆਂ ਹੀ ਆ ਛੱਡ ਗਈ, ਇਹਦਾ ਕੀ ਬਣੂਗਾ? ਇੰਨੇ ਟੱਬਰ ਦੀ ਉਹ ਕਰਨ ਸਬਜ਼ੀ ਬਣਾਉਣੀ ਆ, ਕੀ ਬਣੂਗਾ ਦੱਸੀ? ਲੈ ਤੂੰ ਤਾਂ ਸਾਰੇ ਚੱਕ ਕੇ ਲੈ ਗਈ, ਨਿੱਕੀ ਨਿੱਕੀਆਂ ਤਾਂ ਗੰਢੀਆਂ ਹੀ ਸੀ ਇਹ। ਸਬਜ਼ੀ ਪਤਾ ਕਿੰਨੀ ਬਣੂਗੀ? ਮੁੜ ਕੇ ਸਵਾਦ ਨਹੀਂ ਬਣਨੀ, ਮੁੜ ਕੇ ਤੁਸੀਂ ਮੈਨੂੰ ਕਹੀ ਜਾਓਗੇ ਵੀ ਸਬਜ਼ੀ ਚੱਜ ਦੀ ਨਹੀਂ ਬਣਾਈਗੀ।
ਸਬਜ਼ੀ ਬਣਨੀ ਕਿਉਂ ਨਹੀਂ ਵਧੀਆ? ਵਧੀਆ ਬਣੂਗੀ ਜੇ ਬਣਾਉਂਗੀਆਂ ਤਾਂ ਫੇਰ ਬਣਦੀ ਹੈ ਸਬਜ਼ੀ। ਅੱਗੇ ਅਸੀਂ ਕਿਹੜਾ ਬਣਾਉਂਦੀਆਂ ਨਹੀਂ ਰਹੀਆਂ? ਜੇ ਅੱਗੇ ਸਾਨੂੰ ਤਾਂ ਇੱਕ ਦੋ ਦਿੰਦੀਆਂ ਗੰਢੇ ਵੀ ਲੈ ਪਾ ਲਓ ਤੇ ਸਬਜ਼ੀ ਬਣਾ ਲਓ, ਆਈ ਅਸੀਂ ਤਾਂ ਬਣਾਉਂਦੀਆਂ ਆ। ਹੁਣ ਪਲੇਟਾਂ ਭਰ ਕੇ ਬਹਿ ਜਾਂਦੀਆਂ।
ਲੈ ਹੱਦ ਹੋਈ ਪਈ ਆ ਬੀਬੀ ਤੇਰੀ ਤਾਂ ਜਮੀ ਹੈ, ਤੂੰ ਤਾਂ ਉਹੀ ਗੱਲ ਪਿੱਛੇ ਹੀ ਪੈ ਗਈ ਗੰਢਿਆਂ ਪਿੱਛੇ।
ਨਾ ਮੈਨੂੰ ਨਹੀਂ ਪਤਾ ਹੈਗਾ, ਬਸ ਤੂੰ ਇੰਨੇ ਚੀਰ ਲਾ ਤੇ ਸਬਜ਼ੀ ਬਣਾ ਲੈ ਵਧੀਆ। ਆ ਮੈਂ ਰੱਖਦੀ ਆ, ਇੰਨੇ ਨੇ ਪਾ ਕੇ ਕਿੱਥੇ ਜਾਵਾਂਗੇ?
ਲੈ ਹੱਦ ਹੋ ਗਈ। ਆ ਲੈ ਚਾਰ ਗੰਢੀਆਂ, ਕੀ ਇਹਦਾ ਮੈਂ ਉਹ ਕਰੂੰਗੀ, ਇਹ ਤਾਂ ਨਾ ਹੀ ਪਾਵਾਂ।
ਕਟੂਚ ਕਟੁੱਲੀ ਦਾ ਹੱਥੇ ਕੰਨ ਜਾਨ ਗੱਲ ਟੁੱਚ ਕਟੁੱਲੀ ਨਾ। ਓਹੋ। ਗਰਮੀ ਗੁਰਮੀ ਭਾਵੇਂ ਨਾ 10 ਕੁ ਮਿੰਟ ਜਾਂ ਮੀਂਹ ਪੈਂਦਾ, ਉਦੋਂ ਬਾਅਦ ਗਰਮੀ ਹੋ ਜਾਂਦੀ ਹੈ, ਗਰਮੀ ਹੋ ਜਾਂਦੀ ਹੈ, ਰੱਬ ਨਾ ਹੀ ਨਹੀਂ ਲੈਂਦਾ ਹੈ। ਇਹ ਗਰਮੀ ਆ ਮੇਰੇ ਸਾਹ ਦੀ ਬੰਬ ਕੱਢੀ ਜਾਂਦੀ ਹੈ। ਬਾਹਰ ਜਾਣਾ ਖੁੱਲੇ ਹੀ ਛੱਡ ਦਿੰਦੀਆਂ, ਫਿਰ ਕਹਿੰਦੇ ਆ ਪਤਾ ਨਹੀਂ ਅਸੀਂ ਤਾਂ ਜਾਗਦੀਆਂ ਪਈਆਂ ਸੀ, ਪਤਾ ਨਹੀਂ ਕਿਹੜਾ ਆਇਆ ਲੈ ਗਿਆ ਇੱਥੋਂ ਚੀਜ਼। ਇਹਨੂੰ ਮਾੜਾ ਮੋਟਾ ਡਾਲਿਆ ਕਰੋ। ਫੋਨ ਜੇ ਤੇ ਲੱਗੀ ਪਈ ਹੋਊਗੀ। ਓਹੋ, ਪਾਣੀ ਲਿਆਣੀ ਘੁੱਟ।
ਹਾਏ ਓਏ ਆ ਜਾ ਹੁਣ।
ਆ ਗਈ ਜੀ।
2 ਘੰਟੇ ਹੋ ਗਏ ਮੈਨੂੰ। ਉਹ ਨਾਟਕ ਜਿਹਾ ਦੇਖੀ ਜਾਂਦੀ ਹੋਊਗੀ ਸਾਸ ਵੀ ਕਹੀ ਬਹੂ ਕੀ।
ਕਿਹੜੇ 2 ਘੰਟੇ? ਹੁਣ ਤਾਂ ਆ ਕੇ ਬੈਠੇ ਹੋ, ਮੈਨੂੰ ਪਤਾ ਹੀ ਆ। ਮੈਂ ਇੱਥੇ ਮੇਰੇ ਸਾਹਮਣੇ ਨਿਗਾਹ ਸੀ, ਰਸੋਈ 'ਚ ਸੀ ਮੈਂ।
ਉਹ ਮੇਰੇ ਕੋਲ ਟਾਈਮ ਨਹੀਂ ਹੁੰਦਾ, ਤੈਨੂੰ ਪਤਾ ਤਾਂ ਹੈ। ਨਾਟਕ ਜਿਹਾ ਦੇਖੀ ਜਾਂਦੀ ਹੋਊਗੀ ਹਨਾ।
ਉਹ ਮੈਂ ਰਸੋਈ 'ਚ ਸੀ, ਭਾਂਡੇ ਧੋਈ ਜਾਂਦੀ ਸੀ। ਨਾਟਕ ਵੀ ਦੇਖਣੇ ਆ, ਕੰਮ ਕਰਕੇ ਦੇਖਣੇ ਆ ਉਹ। ਹੁਣ ਮੈਂ ਦੱਸ ਰੋਟੀ ਵੀ ਲਿਆ ਦਾਂ?
ਰੋਟੀ ਲਿਆ ਦੇ, ਮੈਂ ਜਾਣਾ ਕੰਮ ਹੈ ਨਾ ਆਉਣਾ ਮੈਂ।
ਹਾਏ, ਘਰੇ ਵੜਨ ਸਾਰ ਹੀ ਐਂ ਕਰਨ ਲੱਗ ਜਾਂਦਾ, ਮੈਂ ਉੱਥੇ ਜਾਣਾ, ਮੈਂ ਉੱਥੇ ਜਾਣਾ। ਇੰਨੀ ਅੱਚ ਵੀ ਕਾਹਤੋਂ ਕਰਦਾ ਹੁੰਨਾ?
ਓਏ ਕੰਮ ਬਹੁਤ ਹੁੰਦੇ ਆ, ਤੂੰ ਉਹ ਲਿਆ ਦੇ ਰੋਟੀ ਦਵਾ ਦਾ।
ਲਿਆਉਣੀ ਆ ਹੁਣ, ਜਰਾਂਦ ਰੱਖ।
ਆਹੋ ਤੁਸੀਂ ਤਾਂ ਵਿਹਲੇ ਹੋ, ਨਾਟਕ ਜੇ ਦੇਖਦੇ ਫੋਨ ਲਾ ਲਿਆ ਕਿਸੇ ਨੂੰ, ਕਦੇ ਕਿਸੇ ਨੂੰ ਲਾ ਲਿਆ।
ਆਹੋ, ਤੂੰ ਹੀ ਕੰਮ ਕਰਦਾ।
ਉਹ ਲਿਆ, ਇੰਨੇ ਚਿਰ 'ਚ ਤਾਂ ਮੈਂ ਲਹਿਰੇ ਮੁੜਿਆ ਆਉਂਦਾ ਜਾ ਕੇ।
ਲੈ ਆਈ, ਲੈ ਖਾ ਲਾ।
ਮਿਰਚ ਤਾਂ ਲਿਆਉਂਦੀ ਚਾਰ ਚੂਰ ਕੋਈ
ਖਾ ਲਾ ਤੂੰ। ਆ ਉਹਨਾਂ ਦਾ ਗੁਆਂਢੀਆਂ ਦਾ ਕੁੱਤਾ ਦੇਖੀ ਬਾਹਰ, ਐ ਨਹੀਂ ਹੈਗਾ ਗੇਟ ਲਾ ਕੇ ਰੱਖ ਲਈਏ।
ਹੈ ਨਹੀਂ। ਇੱਕ ਵਾਰੀ ਰੋਟੀ ਖਾਣੀ ਹੁੰਦੀ ਆ। ਆ ਕੀ ਪਾਣੀ ਜਿਹਾ ਬਣਾ ਲਈ
ਇਹ ਆਪਦੀ ਮਾਂ ਨੂੰ ਜਾ ਕੇ ਪੁੱਛ ਵੀ ਕਿਉਂ ਪਾਣੀ ਬਣਿਆ। ਜੇ ਹੁਣ ਇਹਦੇ ਚ ਕੁਛ ਪਾਊਗਾ ਤਾਂ ਫੇਰ ਹੀ ਇਹ ਤਰੀ ਬਣੂਗੀ ਹੈ, ਨਹੀਂ ਤਾਂ ਫਿਰ ਪਾਣੀ ਰਹੂਗਾ।
ਨਾ ਪਾਉਣ ਨੂੰ ਕਿਹੜਾ ਜਗ੍ਹਾ ਸੌਦੀ ਵਾਲਾ ਬਰੂਦ ਪਾਉਣਾ ਸੀ ਹੈ? ਇਹ ਚ ਪਾਉਣਾ ਕੀ ਸੀ ਜਿਹੜਾ ਤੂੰ ਪੈਂਦਾ ਪਾ ਦਿਆ ਕਰ।
ਇਹ ਚ ਗੰਢੇ ਪੈਂਦੇ ਆ, ਠੀਕ ਆ? ਸਵੇਰੇ ਚੀਰਨ ਲੱਗੀ, ਸਾਰਾ ਬੁੱਕ ਭਰ ਕੇ ਲੈ ਗਈ ਤਾਂ ਉਹ ਨਿੱਕੇ ਨਿੱਕੇ ਐਡੇ ਐਡੀਆਂ ਜੀਆਂ ਆ ਵੀ ਬਾਹਲੇ ਵੱਡੀਆਂ ਹੋਣੀਆਂ, ਤਿੰਨ ਤਿੰਨ ਗੰਢੀਆਂ ਛੱਡ ਕੇ ਗਈ ਤਾਂ ਉਹਦੇ ਨਾਲ ਇਹੋ ਜਿਹਾ ਕੁਛ ਹੀ ਬਣੂ ਪਾਣੀ ਧਾਣੀ।
ਮੇਰੇ ਸਾਲੇ ਮੈਂ ਕੇਰਾਂ ਰੋਟੀ ਖਾਣੀ ਹੁੰਦੀ ਆ ਹੈ।
ਫਿਰ ਹੁਣ ਮੈਂ ਕੀ ਕਰਾਂ? ਇਹ ਆਪਦੀ ਮਾਂ ਨੂੰ ਜਾ ਕੇ ਕਹਿ ਵੀ ਮੈਂ ਕੇਰਾ ਰੋਟੀ ਖਾਣੀ ਹੁੰਦੀ ਆ। ਜੇ ਮੈਨੂੰ ਕੋਈ ਪਾਉਣ ਦਊਗਾ ਤਾਂ ਫੇਰ ਹੀ ਪਾਉਂਗੀ ਮੈਂ। ਹੁਣ ਦੇਖ ਕੇ ਮੈਂ ਮੂੰਹ ਕਰਦੇ ਆ। ਮੈਂ ਤਾਂ ਪਹਿਲਾਂ ਹੀ ਕਹਿਤਾ ਸੀ ਵੀ ਨਹੀਂ ਵਧੀਆ ਬਣਨੀ। ਤੇਰੀ ਮਾਂ ਕਹਿੰਦੀ ਨਹੀਂ, ਸਾਰਾ ਕੁਝ ਬਣ ਜੂ। ਮੈਨੂੰ ਨਹੀਂ ਪਤਾ। ਮੈਂ ਜੇ ਗੰਢੇ ਦੇ ਦਿਆ ਕਰੂ ਤਾਂ ਬਣਾ ਦਿਆ ਕਰੂ, ਨਹੀਂ ਉਹਨੂੰ ਕਿ ਆਪ ਹੀ ਬਣਾ ਲਿਆ ਕਰੇ।
ਉਹ ਲੈ ਆ ਪਾਣੀ ਪੂਣੀ।
ਲਓ ਜੀ ਲਓ।
ਐਤਕੀ ਉਹਨਾਂ ਨੇ ਮਾਰਿਆ ਹੀ ਨਹੀਂ ਗੇੜਾ।
ਕੋਈ ਗੱਲ ਨਹੀਂ, ਆਜੂ ਮਾਰ ਲਓ ਗੇੜਾ। ਅੱਗੇ ਵੀ ਆ ਹੀ ਜਾਂਦਾ ਬਾਈ ਤਾਂ, ਝੋਨਾ ਲਾਉਣ ਤੁਹਾਨੂੰ ਪਤਾ ਹੀ ਹੈ, ਉਲਝਿਆ ਹੋ ਕਿਸੇ ਕੰਮ 'ਚ।
ਉਹ ਮੈਂ ਤਾਂ ਵੈਸੇ ਹੀ ਪੁੱਛਦਾਗਾ, ਅੱਗੇ ਤਾਂ ਤਿਉਹਾਰ ਦਿਨ ਤੋਂ ਪਹਿਲਾਂ ਹੀ ਆ ਜਾਂਦਾ ਸੀ ਉਹ। ਹੁਣ ਚੌਲ ਤਾਂ ਕਿੱਦੇ ਦੇ ਲੱਗ ਗਏ, ਲੋਕਾਂ ਨੇ ਤਾਂ ਰੇਹਾਂ ਵੀ ਪਾਤੀਆਂ ਉਹਦੇ 'ਚ। ਤਾਂ ਮੈਂ ਤੈਨੂੰ ਕਹਿਣਾਗਾ, ਹੋਰ ਮੈਂ ਕੀ ਕਰਾਉਣਾਗਾ? ਮੇਰੇ ਕੋਲ ਤਾਂ ਭਾਂਦੀ ਜਦੋਂ ਮਰਜ਼ੀ ਆ ਜੇ। ਮੈਂ ਫੋਨ ਨਾ ਦੇਖਾਂ ਲਾ ਕੇ ਉਹਨੂੰ?
ਜੇ ਤੁਸੀਂ ਕਹਿੰਦੇ ਹੋ ਤਾਂ ਲਾ ਲਓ ਫੋਨ, ਕੋਈ ਨਾ।
ਪੁੱਛ ਲੈਨੇ ਆ, ਗੇੜਾ ਮਾਰ ਲੂ, ਨਹੀਂ ਆਪਾਂ ਜਾ ਆਵਾਂਗੇ।
ਓ ਨਾ ਚੰਚਲ ਹਾਰੀਆਂ ਹੀਰਨਾ।
ਨਾਟਕ ਦੇਖ ਲੈਣਗੀਆਂ, ਐ ਨਹੀਂ ਹੈਗਾ ਹੈ ਵੀ ਮਾੜਾ ਮੋਟਾ ਨੂੰ ਸਮਾਰ ਲਓ, ਇੰਨੀ ਮਹਿੰਗੀ ਸਬਜ਼ੀ ਹੋਈ ਪਈ ਆ ਹੈ। ਫਿਰ ਕਈ ਦਿਨਾਂ ਵੀ ਲਿਆਈ ਆਉਂਦਾ ਹੋਇਆ ਬਤਾਊਂ, ਲਿਆਈ ਫਲਾਨੀ ਚੀਜ਼ ਫਲਾਨੀ ਚੀਜ਼, ਵੀ ਦੋ ਕਸੌਲੇ ਮਾਰ ਕੇ ਤੇ ਬੀ ਲਾ ਲਓ ਹੈ। ਫਿਰ ਖਾਣ ਵਾਰੀ ਆਹ ਹਾ ਹਾ ਬੜੀ ਸਵਾਦ ਆ, ਬੜੀ ਸਵਾਦ ਆ, ਐਂ ਕਰੀ ਜਾਂਦੀਆਂ ਨੇ ਹੈ। ਕਿਹਦਾ ਆ ਗਿਆ? ਓਹੋ, ਕੱਟਿਆ ਗਿਆ, ਦੇਖਾਂ ਕਿਹਦਾ ਗਾ। ਲੈ ਇਹ ਤਾਂ ਕੁੜੀ ਦਾ ਆ ਗਿਆ, ਇਧਰੋਂ ਲਾ ਕੇ ਦੇਖਦਾ। ਹੈਲੋ।
ਉਹ ਹਾਂ ਵੀ ਰਿਸ਼ਤੇਦਾਰਾ, ਕੀ ਹਾਲ ਹੈ?
ਵਧੀਆ ਵਧੀਆ ਬਾਈ, ਹੋਰ ਕਾਇਮ ਆ?
ਵਧੀਆ ਵਧੀਆ, ਠੀਕ ਠਾਕ ਹੈ ਘਰੇ ਪਰਿਵਾਰ?
ਹਾਂ ਹਾਂ ਵਧੀਆ ਬਾਈ ਵਧੀਆ, ਕਿਰਪਾ ਹੈ।
ਤੇ ਚੌਲ ਚੂਲ ਲੱਗ ਗਏ?
ਹਾਂ ਚੌਲ ਚੂਲ ਲਾਤੇ ਬਸ ਮੈਂ, ਤੇ ਰੇਰੂ ਪਾਉਣ ਵਾਲਾ ਰਹਿ ਗਿਆ ਮਾੜਾ ਮੋਟਾ, ਬੰਦਾ ਮਿਲ ਗਿਆ ਕਦੇ ਉਹ ਵੀ ਨਿਬੜ ਜੂ ਕੰਮ ਆਪਣਾ।
ਤੇ ਫਿਰ ਮਾਰਨੀ ਗੇੜਾ ਹੁਣ ਕਦੇ, ਸਾਲ ਬਾਅਦ ਤਾਂ ਮੱਟੀ ਤੇ ਵੀ ਜਾ ਜਾਂਦੇ ਲੋਕ।
ਉਹ ਮਾਰੂੰਗਾ ਗੇੜਾ ਮਾਰੂੰਗਾ। ਉਹ ਮਾਤਾ ਵੀ ਕਹਿੰਦੀ ਸੀ, ਕਹਿੰਦੀ ਐਂ ਕਰਕੇ ਮੂਹਰੇ ਸੌਣ ਜਾਉਂਦਾ, ਨਾਲੇ ਤਾਂ ਕੁੜੀ ਨੂੰ ਸੰਧਾਰਾ ਫੜਾਇਆ ਤੇ ਨਾਲੇ ਮਿਲਿਆ ਹੀ।
ਹਾਂ।
ਉਹ ਮੈਂ ਤਾਂ ਪਹਿਲੇ ਹੀ ਆਉਣਾ ਸੀ, ਫਿਰ ਤੈਨੂੰ ਪਤਾ ਮੈਨੂੰ ਅੱਜ ਮੈਂ ਝੋਨੇ ਦਾ ਕੰਮ ਜਾਂ ਨਿਬੜ ਜਾਣ ਦੇ, ਮਸਾਂ ਬੰਦੇ ਮਿਲਦੇ ਆ, ਤੂੰ ਆਪ ਸਿਆਣਾ।
ਅੱਛਾ। ਹਾਂ ਹਾਂ, ਉਹੀ ਤਾਂ ਹੈ।
ਹਾਂ ਹੋਰ ਸਿਹਤ ਕਾਇਮ ਆ?
ਵਧੀਆ ਵਧੀਆ, ਮੈਂ ਕਿਹਾ ਜੇ ਫੋਨ ਹੀ ਨਹੀਂ ਕੀਤਾ, ਬਹੁਤ ਦਿਨ ਹੋ ਗਏ।
ਉਹ ਬਾਪੂ ਸੁਣਾ, ਤੈਨੂੰ ਪਤਾ ਤਾਂ ਹੈ, ਹੈਂ ਘਰ ਦੇ ਕੰਮ ਹੋ ਜਾਂਦੇ ਆ, ਕੱਲਾ ਬੰਦਾ ਮੈਂ, ਤੇ ਬਾਪੂ ਊਂ ਕੰਨ ਵਿੱਚ ਰਹਿੰਦਾ, ਤੈਨੂੰ ਪਤਾ ਹੀ ਆ।
ਹਾਂ ਹਾਂ।
ਤੇ ਫਿਰ ਉਹਦਾ ਕਰਕੇ ਥੋੜਾ ਜਿਹਾ ਕੰਮ ਟੇਢਾ ਹੋ ਜਾਂਦਾ, ਤੇ ਮੈਂ ਮਾਰੂੰਗਾ ਗੇੜਾ ਕੋਈ ਨਾ,
ਆਹੋ। ਚੱਲ ਕੋਈ ਨਹੀਂ, ਜ਼ਰੂਰ ਮਾਰੀ, ਠੀਕ ਹੈ।
ਤੂੰ ਬੇਫਿਕਰ ਰਹਿ ਕੋਈ ਨਾ। ਮੈਂ ਆਹ ਸੌਣ ਜਾਉਣ ਦੇ, ਮਾਤਾ ਕਹਿੰਦੀ ਕਹਿੰਦੀ ਨਾ ਤਾਂ ਬਿਸਕੁਟ ਜੇ ਫੜਾਈ ਕੁੜੀ ਨੂੰ ਹੈ, ਤੇ ਨਾਲੇ ਮੈਂ ਤੇਰੇ ਕੋਲ ਇੱਕ ਰਾਤ ਲਾ ਜਾਊਂਗਾ।
ਅੱਛਾ ਅੱਛਾ। ਉਹ ਆ ਜੀ, ਕੋਈ ਨਹੀਂ, ਬਹਿ ਜਾਂਗੇ ਨਾਲੇ। ਠੀਕ ਹੈ ਨਾ।
ਬਸ ਪ੍ਰਾਹੁਣਾ ਤੂੰ ਵੀ ਨਾ ਬਸ ਆਹ ਗੱਲਾਂ ਜੀਆਂ ਕਰਦਾ, ਫਿਰ ਉਦੋਂ ਮੇਰਾ ਨਾ ਮਨ ਜਿਹਾ ਖਰਾਬ ਕਰ ਦਿੰਦਾ ਹੈ।
ਹਾਂ। ਬਸ ਤੂੰ ਆ ਜੀ, ਕੋਈ ਸੰਧਾਰੇ ਸੰਧੂਰੇ ਦਾ ਚੱਕਰ ਨਹੀਂ, ਆਪਾਂ 10 ਮਿੰਟ ਬਹਿ ਜਾਂਗੇ ਤੇ ਹੋਰ ਕੀ ਹੈ।
ਬੈਠਾਂਗੇ ਕੋਈ ਨਾ ਕੋਈ ਨਾ ਕੋਈ ਨਾ, ਸਾਰਾ ਕਰਾਂਗੇ, ਮੈਂ ਲਿਆਉਂ ਘਰ ਦੀ। ਚਲ ਹੈ, ਚੱਲ ਚੰਗਾ ਫਿਰ ਹੈ, ਚੰਗਾ।
ਕੋਈ ਨਹੀਂ ਕੋਈ ਨਹੀਂ, ਕੋਈ ਚੱਕਰ। ਠੀਕ ਹੈ।
ਲੈ ਪ੍ਰਾਹੁਣੇ ਦਾ ਫੋਨ ਆ ਗਿਆ ਹੈ, ਕਹਿੰਦਾ ਆਈ ਨਹੀਂ ਸੰਧਾਰੇ ਨੂੰ, ਜਾ ਆਵਾਂਗੇ ਫਿਰ। ਬੇਬੇ ਨਾਲ ਕਰਦੇ ਆ ਰਾਏ, ਫਿਰ ਕੀ ਕਹਿੰਦੀ ਆ। ਬਿਸਕੁਟ ਫਿਰ ਕਢਾ ਕੇ ਮਾੜਾ ਮੋਟਾ ਮੱਠੀਆਂ ਮੁੱਠੀਆਂ ਜੇ ਲਾ ਦੂਗੀ ਹੈ, ਨਾਲੇ ਪ੍ਰਾਹੁਣੇ ਨੂੰ ਮਿਲ ਆਵਾਂਗੇ। ਉਹ ਕਿਸ਼ਤਾਂ ਤੇ ਲੈ ਕੇ ਪਲਟੀਨਾ ਮੁੰਡੇ ਆਵੇ, ਪੱਟੇ ਜਾਣੇ ਨਹੀਂ ਪਟੋਲੇ ਪਟੋਲੇ ਪਟਾਲੇ ਕਾਹਨੂੰ ਪੱਟਣ ਨੂੰ ਲੈਤਾ, ਕੰਮ ਤਾਂ ਹੋਰ ਹੀ ਲੁਟਾਉਂਦੇ। ਕਾਲੀ ਮਾਤਾ ਦੀ ਮੱਥਾ ਟਿਕਾਤਾ।
ਓਏ ਖੋਲ ਦੋ ਹੁਣ।
ਕਿਹੜਾ ਹਾਕ ਮਾਰੀ ਜਾਂਦਾ ਬਾਹਰ ਚ? ਪਤਾ ਨਹੀਂ ਕੌਣ ਆ। ਕੌਣ ਆ ਭਾਈ? ਆ ਗਏ ਵੇ ਤੂੰ?
ਤੇ ਹੁਣ ਕੀ ਹੋ ਗਿਆ? ਮੈਂ ਹੀ ਆ।
ਨਾ ਆ ਕੀ ਆ?
ਕੀ?
ਆ ਮੋਟਰਸਾਈਕਲ
ਨਵਾਂ ਲਿਆਂਦਾ।
ਹਾਏ ਮੈਂ ਮਰ ਜਾ।
ਏ, ਤੇਲ ਤਾਂ ਕੀ ਚੋਣਾ ਮੇਰੇ ਸਾਲੇ ਦੀ ਨਾ ਕੋਈ ਗੂਜਾ ਬਣ ਕੇ ਮੂਹਰੇ ਲੜਨ ਲੱਗੀ ਆ, ਖੜਾਤਾ ਪਹਿਲੀ।
ਵੇ ਤੂੰ ਆ ਪਹਿਲਾਂ ਮੈਨੂੰ ਇਹਨੂੰ ਬੰਦ ਕਰ, ਬੰਦ ਕਰ ਇਹਨੂੰ।
ਓਏ ਸੈਲਫਾ ਇਹ ਬੰਦ ਨਹੀਂ ਹੁੰਦਾ। ਇਹ ਆਜ ਵੀ ਸਿੱਟਾਂਗੇ ਫੇਰ ਹੋਊ ਦੇ।
ਤੂੰ ਇਹਨੂੰ ਬੰਦ ਕਰ ਪਹਿਲਾਂ।
ਹੁਣ ਵੀ ਮੇਰਾ ਭੈਣ ਨੂੰ ਜਰਦੀ ਹੈ ਗੱਲ। ਹਾਂ ਓਏ, ਉਹ ਮੈਂ ਵਿੱਚ ਕਟਾਤਾ, ਉਹਦਾ ਇੰਜਣ ਫਸ ਗਿਆ ਸੀ। ਮੈਂ ਕਿਹਾ ਨਾਲੇ ਕੁੜੀ ਕੋਲੇ ਜਾ ਆਵਾਂਗੇ, ਨਾਲੇ ਆਪਣੀ ਬੱਲੇ ਬੱਲੇ ਹੋ ਜੂ।
ਨਹੀਂ, ਕੁੜੀ ਕੋਲੇ ਅੱਗੇ ਤੂੰ ਨਵੀਆਂ ਚੀਜ਼ਾਂ ਲੈ ਕੇ ਜਾਂਦਾ ਕੁੜੀ ਕੋਲੇ। ਉਹ ਇੰਨਾ ਵਧੀਆ ਤਾਂ ਚੱਲੀ ਜਾਂਦਾ ਸੀ, ਆ ਨਵਾਂ ਲਿਆਉਣ ਦੀ ਕੀ ਲੋੜ ਸੀ ਤੈਨੂੰ? ਹਾਂ,
ਉਹ ਤਾਂ ਮੇਰੀ ਗੱਲ ਤਾਂ ਸੁਣ, ਸਾਹਮਣੇ ਤਾਂ ਹੋ ਜਾਂਦੀ ਐ, ਇੱਕੇ ਸਾਈ ਲੱਗ ਜਾਂਦੀ ਕੁਤਰ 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 ਕਰਨ।
ਨਹੀਂ, ਤੂੰ ਪਹਿਲਾਂ ਮੈਨੂੰ ਐਂ ਦੱਸ ਨਾ, ਨਵਾਂ ਤਾਂ ਮੈਨੂੰ ਕਿਸੇ ਪਾਸੇ ਲੱਗਦਾ ਨਹੀਂ ਇਹ। ਮਨ ਮਨ ਤੇ ਮਿੱਟੀ ਚੜੀ ਪਈ ਆ। ਕਿਉਂ ਮੈਨੂੰ ਪਾਗਲ ਬਣਾਉਣਾਗਾ?
ਉਹ ਏਜੰਸੀ ਮੂਹਰੇ ਪਾਣੀ ਸੀ ਹੈ, ਲਿਆਇਆ ਤਾਂ ਨਵੀਂ ਸੀ, ਹੁਣ ਪਾਣੀ ਮੋਢਿਆਂ ਤੇ ਚੱਕ ਕੇ ਇਹਨੂੰ ਪਾਣੀ ਨਿਕਾਲਦਾ।
ਹਾਂ, ਤੂੰ ਮੈਨੂੰ ਪਾਗਲ ਜਿਹਾ ਨਾ ਬਣਾ। ਜਿਹਦਾ ਮੋਟਰਸਾਈਕਲ ਆ ਨਾ ਉਹਨੂੰ ਫੜਾਇਆ ਤੇ ਆਪਦਾ ਲਿਆ।
ਆ ਕੀ ਦਿਖਾ, ਦੇਖੀ ਡੀਸੀ ਮੋਟਰ, ਇਹ ਨਵਾਂ ਨੰਬਰ ਪਲੇਟ ਵੀ ਨਹੀਂ ਆਈ ਇਹਦੀ।
ਤੇਰਾ
ਮੈਂ ਤਾਂ ਤਾਂ ਲਿਆ, ਮੈਂ ਕਿਹਾ ਕੁੜੀ ਨੂੰ ਸੰਧਾਰਾ ਫੜਾਇਆ ਮੈਂ ਕਿ ਨਾਲੇ ਮਿਲ ਆਵਾਂਗੇ, ਨਾਲੇ ਮੈਂ ਕਿਹਾ ਤੇਰੇ ਨੂੰ ਮਿਲਾ ਲਿਆਉਂ।
ਬੇ
ਮੇਰੇ ਸਾਹ ਰੋਜ਼ ਕਹਿੰਦੀ ਮੈਂ ਬੱਸ ਤੇ ਚੜ੍ਹਦੀ ਆ ਬੱਸ ਤੇ।
ਬੀਬੀ, ਨੀ ਬੀਬੀ ਉਰੇ ਆ, ਨੀ ਬੀਬੀ। ਉਹ ਮੈਂ ਮਰ ਜਾ। ਦੇਖ ਕਿਵੇਂ ਕਿ ਆ ਦੇਖ।
ਕੀ ਹੋ ਗਿਆ? ਨਹੀਂ ਆਵਾਜ਼ਾਂ ਮਾਰੀ ਜਾਂਦੀ ਆ। ਉਹ ਇਹ ਕੀ ਮੋਟਰਸਾਈਕਲ ਲੈ ਕੇ ਆਇਆ?
ਉਹ ਮੋਟਰਸਾਈਕਲ ਉਹਦਾ ਇੰਜਣ ਫਸ ਗਿਆ ਸੀ, ਮੈਂ ਵਿੱਚ ਕਟਾਤਾ, ਉਹ ਤਾਂ ਲੰਘ ਗਿਆ। ਤੂੰ ਸ਼ੁਕਰ ਕਰ, ਉਹ ਤਾਂ ਮੇਰਾ ਸਾਲਾ 5000 ਦੀ ਰੱਖਦੇ ਸੀ। ਉਹ ਕੋਈ ਮਿੱਤਰ ਪਿਆਰਾ ਹੀ ਬੰਦਾ ਵਿੱਚ ਪਾ ਕੇ ਮੈਨੂੰ 12,000 ਦਾ ਉਹ ਵੇਚਿਆ, ਵਿੱਚ ਮੈਂ ਥੋੜੇ ਪੈਸੇ ਪਾ ਕੇ ਨਵਾਂ ਲਿਆ।
ਨਹੀਂ, ਇਹ ਕਿੰਨੇ ਦਾ ਲਿਆਇਆ ਫਿਰ?
ਉਹ ਇਹ ਤਾਂ ਆਹੀ ਲੱਖ ਕੁ ਰੁਪਈਏ ਦਾ।
ਉਹ ਮੈਂ ਮਰ ਜਾ, ਵਾਹ, ਤੂੰ ਲੱਖ ਰੁਪਈਆ ਇਹਦੇ ਤੇ ਲਾਦਾ।
ਹਾਏ ਮੈਂ ਮਰ ਜਾ।
ਉਹ ਸਰਦਾ ਨਹੀਂ ਸੀ, ਮੈਂ ਕਿਹਾ ਹੁਣ ਕੁੜੀ ਨੂੰ ਸੰਧਾਰਾ ਨਹੀਂ ਫੜਾਉਣ ਜਾਵਾਂਗੇ।
ਨਾ ਮੇਰੀ ਇੱਧਰ ਗੱਲ ਸੁਣ ਬੀਬੀ।
ਨਾ ਅੱਗੇ ਸੰਧਾਰੇ ਨਹੀਂ ਫੜਾਏ ਕਿਤੇ, ਹੁਣ ਨਵੇਂ ਮੋਟਰਸਾਈਕਲ ਤੇ ਸੰਧਾਰਾ ਫੜਾ ਕੇ ਆਏਗਾ ਤੂੰ।
ਨਾ ਤੂੰ ਪਹਿਲਾਂ ਮੇਰੀ ਗੱਲ ਸੁਣ ਇੱਧਰ। ਉਹਦੇ ਨਾਲ ਸੰਧਾਰੇ ਸੰਧੂਰੇ ਤੇ ਨਾ ਤੇਰਾ ਪੁੱਤ ਲੱਖ ਰੁਪਇਆ ਮੋਟਰਸਾਈਕਲ ਤੇ ਲਾਇਆ ਤੇ ਤੂੰ ਇੱਥੇ ਮੈਨੂੰ ਦੋ ਗੰਢੇ ਨਹੀਂ ਪਾਉਣ ਦਿੰਦੀ ਸਬਜ਼ੀ 'ਚ। ਹੈਂ,
ਫਿਰ ਇਹਨੇ ਕਿ ਮੈਨੂੰ ਪੁੱਛਿਆ, ਮੈਨੂੰ ਪੁੱਛ ਕੇ
ਹਾਂ,
ਗੱਲ ਸੁਣ ਮੇਰੀ, ਕਾਹਨੂੰ ਰੌਲਾ ਪਾਇਆ?
ਗਿਆ ਸੀ?
ਤੁਹਾਨੂੰ ਤਾਂ ਐ ਹੁੰਦਾ ਵੀ ਆਧਾਰ ਕਾਰਡ ਜਾਂ ਚੱਲਦਾ, ਆਧਾਰ ਕਾਰਡ ਕਰਤੇ ਬੰਦ। ਉਹੀ ਤੇ ਹੁਣ ਤੂੰ ਜਾਏਂਗੀ ਕਿਸ ਕੋਲੇ, ਉਹਨੇ ਚ ਮੁੜਿਆ ਕਰੂ ਇਹ ਹੈ। ਬੱਸ ਤੇ ਗਿਆ ਨੂੰ ਕਿਰਾਇਆ ਵੱਧ ਲੱਗਦਾ।
ਤੂੰ ਰਹਿਣ ਦਿਆ ਕਰ। ਹਾਂ, ਮੈਨੂੰ ਨੀ ਪਤਾ, ਮੈਨੂੰ ਵੀ ਗੰਢੇ ਗੁੰਡੇ ਲਿਆ ਕੇ ਦੋ। ਸਿੱਧੀ ਜੀ ਮੈਂ ਦੱਸਤਾ।
ਉਹ ਗੰਢੇ ਦੇ ਦਿਆ ਕਰ ਇਹਨੂੰ, ਗੰਢੇ ਦੱਸ ਗਾਂ ਦੀ ਕੀ ਉਹ।
ਹਾਂ, ਸਹੀ ਗੱਲ ਹੈ, ਤੇ ਦਾਲ ਪਾਣੀ ਬਣਦਾ ਨਹੀਂ ਕਰਕੇ ਮੋਟਰਸਾਈਕਲ ਨਾ ਮੈਨੂੰ ਉਹ ਕਰ ਲੋ।
ਇੰਨੇ ਮਹਿੰਗੇ ਗੰਢੇ ਆ, ਤੁਸੀਂ ਇਹਦੇ ਗੰਢੇ ਤੇ ਆ ਚੜਦੀ ਗੇੜੇ ਨਾਲ, ਗੰਢੇ ਨਹੀਂ ਦਿੰਦੀ, ਗੰਢੇ ਨਹੀਂ ਦਿੰਦੀ ਹੈਗੀ। ਲਿਆਉਣੇ ਸੌਖੇ ਆ, ਪਹਿਲਾਂ ਆਹ ਤਾਂ ਪੁੱਛਿਆ ਨਹੀਂ, ਦੱਸਿਆ ਨਹੀਂ, ਲੱਖ ਰੁਪਈਆ ਤੂੰ ਇਹਦੇ ਤੇ ਲਾਇਆ ਆ, ਮੈਂ ਕਿੱਥੋਂ ਚੀਜ਼ ਲਿਆਵਾਂ ਫਿਰ ਸਾਰਾ ਦਿਨ?
ਚੱਲ ਕੋਈ ਨੀ, ਐਵਰੇਜ ਬਹੁਤ ਹੈ ਇਹਦੀ, ਰੰਗ ਤਾਂ ਸੋਹਣਾ ਹਨਾ।
ਸੋਹਣਾ ਤਾਂ ਬਥੇਰਾ ਹੈ, ਪੈਸੇ ਵੀ ਸੋਹਣੇ ਆ।
ਹਾਂ, ਆਹ ਦੇ ਮੰਦਿਰ 'ਚ ਵੀ ਜਾਇਆ ਮੈਂ ਤਾਂ ਕਾਲੀ ਮਾਤਾ ਦੇ, ਮੈਂ ਕਿਹਾ ਚੱਲ ਕੋਈ ਵਾਰੀ ਕੋਈ ਉਹ ਲੱਗ ਜਾਂਦਾ।
ਚੱਲ ਵਧੀਆ, ਕੋਈ ਨੀ, ਨਜ਼ਰ ਨਹੀਂ ਲੱਗਦੀ, ਮੱਥਾ ਟੇਕ ਆਇਆ।
ਆਹੋ, ਚੱਲ ਮੈਂ ਜਾਇਆ ਆਊਂ ਫਿਰ, ਚੰਗਾ। ਪੰਜਾਬ ਵਿੱਚ ਬਹੁਤ ਜਗ੍ਹਾ ਤੇ ਮੀਂਹ ਪੈਣ ਕਰਕੇ ਘਰ ਢਹੇ, ਬੁਰਾ ਹਾਲ। ਇਹ ਰੱਬ ਵੀ ਨਾ ਜਦੋਂ ਪਾਉਂਦਾ ਪਾਈ ਤੁਰਿਆ ਜਾਂਦਾ, ਪਾਈ ਤੁਰਿਆ ਜਾਂਦਾ। ਜਿੱਥੇ ਨਹੀਂ ਪਾਉਣਾ ਉੱਥੇ ਪਾਈ ਜਾਊ, ਜਿੱਥੇ ਪਾਉਣਾ ਉੱਥੇ ਪੈਂਦਾ ਨਹੀਂ। ਜ਼ਮਾਨਾ ਉਲਟਾ ਬਾਈ, ਦੁਨੀਆ ਵਾਲੀ ਹੋ ਗਈ, ਕੁਦਰਤ ਨਾਲ ਖਿਲਵਾੜ ਹੋਣ ਲੱਗ ਗਿਆ। ਕੀ ਕੋਈ ਕਰੂਗਾ ਹੈਂ? ਦਰਖਤ ਲਾਉਣੇ ਨਹੀਂ, ਵੱਢੀ ਜਾਣੇ ਆ, ਬੁਰਾ ਹਾਲ ਹੀ ਹੈ।
ਵੇ ਭਾਈ, ਕੀ ਕਰੀ ਜਾਂਦਾ ਤੂੰ? ਸਾਰਾ ਦਿਨ ਫੋਨ ਦਾ ਖਹਿੜਾ ਨਹੀਂ ਛੱਡਦਾਗਾ।
ਖਬਰਾਂ ਸੁਣਦਾ ਸੀ ਮੈਂ, ਕੀ ਫੋਨ ਚੋਂ ਕੱਢਣਾਗਾ।
ਤੇ ਆਹ ਹੁਣ ਤੈਨੂੰ ਐ ਕਹਿੰਦੀ ਸੀ।
ਹਾਂ।
ਮੈਂ ਕਿਹਾ ਸੰਧਾਰੇ ਸਭ ਦੇ ਦੇਖ ਲਾਈ ਜਾਂਦੇ ਆ, ਤੇ ਤੂੰ ਵੀ ਜਾ ਆਉਂਦਾ ਕੁੜੀ ਕੋਲੇ।
ਕੁੜੀ ਕੋਲੇ ਜਾ ਆਉਣਾ ਫਿਰ ਮੈਂ।
ਤੇ ਹੋਰ ਹੁਣ ਇੱਥੇ ਵੀ ਪਿਆ ਹੀ ਆ, ਹੁਣ ਅੱਜ ਜਾਏਂਗਾ ਕਿ ਕੱਲ ਨੂੰ ਜਾਏਂਗਾ?
ਹੈਂ, ਮੈਂ ਜਾ ਤਾਂ ਆਉਂਗਾ, ਮੈਂ ਤੈਨੂੰ ਐਂ ਕਹਿੰਦਾ ਸੀ
ਹਾਂ।
ਬਈ ਫਿਰ ਮੈਂ ਇਕੱਲੇ ਹੀ ਜਾਇਆ, ਮੈਂ ਕੋਲ ਵੀ ਲੈ ਜਾ ਨਾਲ ਹੀ?
ਚਲੋ ਉਹ ਤਾਂ ਤੇਰੀ ਮਰਜ਼ੀ ਐ, ਜੇ ਉਹ ਜਾਂਦੀ ਤਾਂ ਉਹਨੂੰ ਲੈ ਜਾ, ਨਹੀਂ ਫਿਰ ਇਕੱਲੇ ਨੇ ਤੇ ਜਾਣਾ ਹੀ ਐ।
ਲੈ ਹੀ ਜਾਣਾ ਫਿਰ, ਖਾਲੀ ਵੀ ਤਾਂ ਜਾਊਗਾ ਹੈਂ, ਨਾਲੇ ਮਿਲ ਆਊਗੀ।
ਆਹੋ ਚੱਲ ਫਿਰ, ਨਾਲੇ ਮੋਟਰਸਾਈਕਲ ਨਵਾਂ ਲੈ ਕੇ ਜਾਏਂਗਾ ਤੂੰ। ਚੱਲ ਦੋਨੇ ਹੀ ਜਾਇਓ।
ਹਾਂ, ਤੇ ਹੋਰ ਡੱਬਾ ਡੁੱਬਾ ਲੈ ਜੂ ਨਾਲੇ ਫਿਰ ਮੈਂ, ਹੈਨਾ।
ਹਾਂ, ਵਧੀਆ ਮਠਿਆਈ ਲੈ ਕੇ ਜਾਈ, ਅਗਲੀ ਵੀ ਹੁਣ ਗਾਂਹ ਉਹਦੇ ਸਰੀਕੇ 'ਚ ਵੀ ਦਿਖਾਊਗੀ। ਹੋਰ ਵਧੀਆ ਲੈ ਜੀ, ਮਹਿੰਗੀ ਜੀ ਫਲ ਫਰੂਟ ਲੈ ਜੀ ਕੋਈ।
ਫਲ ਫਰੂਟ ਫਿਰ ਆਹਾ ਪੈਸੇ ਤਾਂ ਹੈ ਨਹੀਂਗੇ, ਰੁਪਈਆ ਤਾਂ 300 ਕੋਲੇ।
ਲੈ,
ਤੂੰ 2-2.5 ਲੱਖ ਤੂੰ ਰੱਖੀ ਬੈਠੇ ਤੇ ਦੇ ਦੇ।
ਤੂੰ ਮੇਰੀ ਗੱਲ ਸੁਣ, ਲੱਖ ਰੁਪਈਆ ਤੂੰ ਇਹਦੇ ਤੇ ਲਾਤਾ, ਹੁਣ ਕੁੜੀ ਵਾਰੀ ਤੂੰ ਕਹਿੰਦਾ ਮੇਰੇ ਕੋਲੇ ਆ ਪੈਸੇ ਵੀ ਚਾਹੀਦੇ ਨੇ।
ਉਹ ਮੈਂ ਤਾਂ ਐਂ ਕਹਿੰਦਾ ਮਾੜਾ ਮੋਟਾ ਆਪ ਵੀ ਦੇ ਦਿਆ ਕਰ, ਮੇਰੇ ਕੋਲ ਤਾਂ 300 ਰੁਪਈਆ, 100 ਦਾ ਤਾਂ ਤੇਲ ਪੈ ਜੂ, ਮਗਰ ਗਿਆ 200, 200 ਦੇ ਮੈਂ ਲੱਡੂ ਲੈ ਕੇ ਜਾਊਂ ਕਿ ਮੈਂ ਫਲ ਫਰੂਟ ਲੈ ਕੇ ਜਾਊਂ ਕਿ ਮੈਂ ਮਠਿਆਈ ਲੈ ਕੇ ਜਾਊਂ?
ਹਾਂ,
ਮੈਂ
ਮੈਨੂੰ ਨਹੀਂ ਪਤਾ ਗਾ, ਤੇਰੇ ਕੋਲ ਸਭ ਕੁਛ ਹੈ, ਜਾਣ ਕੇ ਕਰਦਾ। ਤੇ ਤੂੰ ਜਦੋਂ ਇਹਦੇ ਤੇ ਇੰਨਾ ਪੈਸਾ ਲਾਇਆ ਤੇ ਤੂੰ ਚੁੱਪ ਕਰਕੇ ਸਿੱਧਾ ਹੋ ਕੇ ਤੇ ਜਾਇਆ ਕੁੜੀ ਕੋਲ ਤੇ ਸਾਰਾ ਵਧੀਆ ਚੀਜ਼ ਲੈ ਕੇ ਜਾਈ, ਮਹਿੰਗੀ ਮਠਿਆਈ ਮੁਠੀ ਲੈ ਜੀ ਤੇ ਸੇਬ ਕੇਲੇ ਕੋਈ ਹੋਰ ਲੈ ਜੀ। ਗਾਂ ਅਗਲਾ ਵੀ ਝਾਕਦੇ ਜਵਾਕ ਵੀ ਸਾਡਾ ਮਾਮਾ ਆਊਗਾ।
ਫਿਰ ਮੈਂ ਉਹ ਲੈ ਜੂਗੀ, ਕਹਿੰਦੇ ਹੁੰਦੇ ਆ, ਕਿਹੜੀ ਹੁੰਦੀ ਉਹ ਬਾਹਲੀ ਮਹਿੰਗੀ ਜੀ,
ਹਾਂ, ਆਹੋ ਬਸ ਲੈ ਜੀ।
ਭੁੱਲ ਗਿਆ ਮੈਂ ਪਤਾ ਨੀ। ਚਲੋ ਮੈਂ ਉਹੀ ਲੈ ਜੂ। ਚੱਲ 2-400 ਤਾਂ ਦੇ ਦੀ ਫਿਰ, ਹੈਂ।
ਆਹੋ ਚੱਲ, ਮੈਂ ਤੂੰ ਤਾਂ ਹਟਦਾ ਨਹੀਂ, ਚੰਗਾ ਦੇ ਦੂੰਗੀ।
ਆਹੋ 500 ਦੇ ਦੀ।
ਕੁੜੀਆਂ ਵਾਰੀ ਤਾਂ ਐਂ ਕਰਦੇ ਆ, ਦੇਖ ਲੈ, ਤੂੰ ਕਿਤੇ ਜਾਣਾ ਹੋਵੇ ਬਥੇਰੇ ਪੈਸੇ ਹੁੰਦੇ ਆ, ਜਦੋਂ ਕੁੜੀਆਂ ਕੋਲੇ ਜਾਣਾ ਹੁੰਦਾ ਉਦੋਂ ਮਾਂ ਨੂੰ ਕਹਿਣ ਲੱਗ ਜਾਂਦੇ, ਲੈ ਵੀ ਇਹਦੀ ਕੁੜੀ ਆ, ਇਹ ਆਪੇ ਦੇਊਗੀ।
ਉਹ ਐ ਨਹੀਂ, ਮੇਰੇ ਕੋਲ ਤਾਂ ਜਿਹੜੇ ਸੀਗੇ ਮੈਂ ਤੇ ਲਾਏ ਆ, ਹੈਂ। ਤੇ ਮੈਂ ਤਾਂ ਐਂ ਕਹਿੰਦਾ ਵੀ ਚੱਲ ਕੋਈ ਨਾ, ਤੂੰ 1000 ਕੁ ਦੇ ਦੀ, ਚੰਗਾ।
ਚੱਲ ਚੰਗਾ, ਬਾਹਲੇ ਘਿਣੇ ਜੇ ਨਾ ਪਾ ਤੇ ਤਿਆਰ ਹੋਵੋ ਤੇ ਜਾਓ।
ਆਹੋ ਮੈਂ ਜਾ ਆਉਣਾ। ਪੱਗ ਬੰਨਿਆ ਕਰ ਬੇ ਜੱਚਦਾ ਏ।
ਓਏ ਹੋ ਗਈ ਤਿਆਰ?
ਆਉਣੀ ਹੈ ਜੀ, ਉਹਨੇ ਤੁਸੀਂ ਮੋਟਰਸਾਈਕਲ ਕੱਢ ਲਓ ਬਾਹਰ।
ਓਏ ਆ ਜਾ ਹੁਣ, ਕਿੰਨਾ ਕੁ ਟਾਈਮ ਲਾਏਂਗੀ?
ਨਹੀਂ ਮੈਂ ਤਾਂ ਆ ਗਈ, ਪਹਿਲਾਂ ਮੇਰੀ ਗੱਲ ਸੁਣੀ। ਹਾਏ ਹੱਥ 'ਚ ਕੁਛ ਨਹੀਂ ਹੈਗਾ, ਹਾਏ ਖਾਲੀ ਹੱਥ ਜਾਈ ਜਾਂਦੇ ਆ। ਆਪਾਂ ਲੱਗਦੇ ਆ ਕਿਸੇ ਪਾਸੇ ਵੀ ਸੰਧਾਰਾ ਲੈ ਕੇ ਚੱਲੇ ਆ।
ਉਹ ਮੇਰੀ ਗੱਲ ਤਾਂ ਸੁਣ ਲੈ, ਉੱਥੋਂ ਹੀ ਚੱਕਣੀ ਬਿਸਕੁਟਾਂ ਵਾਲੇ ਕੋਲੋਂ, ਉੱਥੇ ਹੀ ਬਿਸਕੁਟ ਆ, ਉੱਥੇ ਹੀ ਸਾਰਾ ਕੁਝ ਹੈ। ਠੀਕ ਹੈ, ਹੋਟਲ ਤੋਂ ਆਪਾਂ ਮਠਿਆਈ ਲੈਣੀ, ਚੱਕਣ ਨੂੰ ਆਪਾਂ ਕਿਹੜਾ ਬੰਬ ਧਰਨੇ ਆ ਮੋਢੇ ਤੇ ਵੀ ਉੱਥੇ ਮਿਲਣੇ ਨਹੀਂ ਦੁਬਾਰੇ।
ਪਤਾ ਨਹੀਂ ਕੀ। ਚੱਲ ਚੰਗਾ, ਮੈਂ ਬਾਹਰ ਖੋਲਦੀ ਆ, ਜਾ।
ਹੋਰ ਕੀ, ਖੋਲ ਬਾਹਰ, ਨਾਲੇ ਤੇ ਬੋਲੀ ਨਾ ਜਾਈ ਐਵੇਂ। ਤੂੰ ਉਹਦੀ ਮੈਂ ਪੁਆਇੰਟ ਗੱਲ ਕਰੀ ਚੰਗਾ, ਬੇਇੱਜ਼ਤੀ ਜੀ ਕਰਾ ਦੇ ਮੇਰੀ।
ਆ ਜਾ ਆ ਜਾ ਹੁਣ।
ਉਹ ਖੜ ਜਾ,
ਇੱਥੇ ਖੜਾ ਰੇਸਾਂ ਨਾ ਮਾਰੀ ਚੱਲ।
ਉਹ ਪ੍ਰਾਹੁਣਾ ਜੀ ਖੋਲਿਓ ਬਾਹਰ।
ਉਹ ਇਹਨੂੰ ਮੈਂ ਪੈਟਾਗਿਰੀ ਜੀ ਨਾਲ ਲਿਆ ਦਿਆਂ ਅੱਜ। ਉਹ ਮੇਰੀ ਗੱਲ ਸੁਣ, ਉਹ ਬਾਹਰ ਦੇਖ ਕੇ ਆ ਕਿਹੜਾ ਆਇਆ ਪਹਿਲਾਂ ਤਾਂ।
ਮੇਰੀ ਇੱਕ ਰੱਸੀ ਰਹਿ ਗਈ, ਤੁਸੀਂ ਦੇਖਿਓ ਨਾ।
ਉਹ ਦੇਖਿਆ ਫਿਰ ਆਹ ਵਿੱਚ ਐਵੇਂ ਭੌਂਕੂਗਾ, ਨਾਲੇ ਪੈਰਾਂ 'ਚ ਵੱਜੂਗਾ, ਜਾਇਆ ਹੁਣ।
ਮਸਾਂ ਪੂਰੀ ਹੋਈ ਆ, ਥੋੜੀ ਜਿਹੀ ਰਹਿ ਗਈ ਸੀਗੀ।
ਬਹਿ ਜਾ ਬਹਿ ਜਾ।
ਪਤਾ ਨਹੀਂ ਕਿੱਧਰ ਰਹਿ ਗਏ। ਲੈ
ਲੈ ਹੱਸੇ ਭਾਬੀ।
ਸਤਿ ਸ਼੍ਰੀ ਅਕਾਲ।
ਹੋਰ ਭੈਣ ਠੀਕ ਆ?
ਵਧੀਆ, ਹੱਸੇ ਬਾਈ।
ਸਤਿ ਸ੍ਰੀ ਅਕਾਲ। ਹੋਰ ਠੀਕ ਆ?
ਆ ਜਾਓ ਆ ਜਾਓ, ਵਧੀਆ। ਤੁਸੀਂ
ਬਾਹਲਾ ਟਾਈਮ ਲਾਤਾ ਖੋਲਣ ਨੂੰ ਹੈ।
ਬਸ
ਕੰਮ ਧੰਦਾ ਕਰਦੀ ਹੋਣੀ।
ਹੋਰ ਅੰਦਰ ਕੰਮ, ਮੰਜੀ ਜੀ ਬੁਣੀ ਜਾਂਦੀ ਸੀ ਨਿੱਕੀ ਜੀ ਪਈ ਸੀ।
ਅੱਛਾ ਅੱਛਾ।
ਆ ਜਾਓ ਅੰਦਰ ਬੈਠੋ, ਮੈਂ ਪਾਣੀ ਲਿਆਉਣੀ ਆ, ਗਰਮੀ ਬਾਹਲੀ ਜ਼ਿਆਦੇ ਆ।
ਓਹੋ ਬਾਹਲੀ ਗੱਲ ਮਸਾਂ ਸ਼ਾਂਤੀ ਜਿਹੀ ਆ ਹੈ। ਹਾਏ ਹਾਏ,
ਘਰ ਦੇ ਕਿੰਨਾ ਸੋਹਣਾ ਸਜਾਈ ਬੈਠੀ ਆ, ਨਾਲੇ ਪੇਂਟ ਦੇਖ ਕਿੰਨਾ ਸੋਹਣਾ ਕੀਤਾ। ਆਪਾਂ ਵੀ ਆਪਣੇ ਕਮਰੇ 'ਚ ਇਹੋ ਜਿਹਾ ਕਰਾ ਲਾਂਗੇ ਨਾ।
ਤੈਨੂੰ ਮੈਂ ਤੁਰਨ ਵੇਲੇ ਕਿਹਾ ਸੀ ਨਾ ਮੈਂ, ਤੂੰ ਇਹੋ ਜਿਹੀਆਂ ਗੱਲਾਂ ਨਾ ਕਰ। ਆਪਾਂ ਕੁੜੀ ਨੂੰ ਸੰਧਾਰਾ ਫੜਾਉਣ ਆਏ, ਪੇਂਟ ਕਰਾ ਲਾਂਗੇ ਫਲਾਨਾ, ਆਈ ਹੋ ਜੋ ਪੇਂਟ।
ਤੇ ਫੇਰ ਕੀ ਹੋ ਗਿਆ?
ਕੀ ਹੋ ਗਿਆ?
ਕੁਛ ਨਹੀਂ ਹੋਇਆ ਭੈਣੇ, ਬਸ ਮੈਂ
ਲੈ ਪਾਣੀ ਪੀ ਲਓ। ਲੈ ਬਾਈ।
ਕਿਹਾ ਬਾਈ ਗਿਆ ਵਾ ਕਿਸੇ ਪਾਸੇ?
ਨਾ ਨਾ, ਉਹ ਥੋੜੇ ਕੰਮ ਕਰੀ ਜਾਂਦੀ ਸੀ ਅੰਦਰ ਆਪਦਾ, ਛੁੱਟੀ ਸੀ ਅੱਜ।
ਅੱਛਾ ਅੱਛਾ ਅੱਛਾ।
ਹੋਰ ਠੀਕ ਸੀ ਬੇਬੇ? ਕਿ ਠੀਕ ਸੀ?
ਹਾਂ ਠੀਕ ਆ ਬਈ।
ਤੇ ਜਵਾਕਾਂ ਨੂੰ ਵੀ ਲੈ ਆਉਂਦੇ।
ਉਹ ਸਕੂਲ ਗਏ ਹੋਇਆ।
ਅੱਛਾ
ਜਵਾਕ ਸਕੂਲ ਵਾਗੇ, ਫਿਰ ਕੱਲ ਨੂੰ ਐਤਵਾਰ ਆ, ਕਹਿੰਦੇ ਉੱਥੇ ਜਾ ਕੇ ਉਹਨਾਂ ਨਾਨਕਿਆਂ ਨੂੰ।
ਠੀਕ ਆ ਠੀਕ ਆ।
ਫਿਰ ਮੈਂ ਚੱਲ ਜਾ ਆਇਓ, ਲੈ ਜੂ ਬੇਬੇ।
ਹਾਂ ਹਾਂ,
ਐ ਹੋਇਆ। ਲੈ ਆ ਆਉਂਦਾ ਪਰੋਣਾ।
ਲੈ, ਰਿਸ਼ਤੇਦਾਰ ਆਏ ਬੈਠੇ ਆ।
ਹੋਰ ਬਾਈ?
ਸਤਿ ਸ਼੍ਰੀ ਅਕਾਲ ਬਾਈ।
ਹੋਰ ਸਤਿ ਸ੍ਰੀ ਅਕਾਲ ਬਾਈ, ਠੀਕ ਠਾਕ ਹੋ?
ਵਧੀਆ, ਹਾਂ ਹਾਂ, ਵਧੀਆ ਵਧੀਆ ਵਧੀਆ।
ਕਦੋਂ ਆ ਗਏ ਸੀ?
ਬਸ ਹੁਣੀ ਐ ਪਾਣੀ ਪੀਤਾ।
ਅੱਛਾ,
ਉਹ ਫਿਰ ਮੈਂ ਅੱਜ ਘਰੇ ਸੀ, ਕੱਲ ਫਿਰ ਨਿਬੜ ਗਿਆ ਝੋਨੇ ਝਾਨੇ ਦਾ, ਨਾਲ ਰੇਹ ਰੂਹ ਦਾ।
ਠੀਕ ਹੈ ਠੀਕ ਹੈ। ਚੱਲ ਵਧੀਆ ਹੋ ਗਿਆ।
ਉਹ ਮੈਂ ਕਿਹਾ ਨਾਲੇ ਤਾਂ ਫਿਰ ਵਿਚਾਲੇ ਜਾਣਾ ਔਖਾ ਹੈਗਾ ਹੈ, ਨਾਲੇ ਦੋ ਕੰਮ ਜੇ ਹੋ ਜਾਣਗੇ।
ਹਾਂ ਹਾਂ, ਇਹ ਤਾਂ ਹੈ।
ਮੈਂ ਕਿਹਾ ਕਿ ਸੰਧਾਰਾ ਆਇਆ ਰਹਿੰਦਾ ਸੀ ਸਾਉਣ ਦਾ।
ਚੱਲ ਵਧੀਆ, ਮੈਂ ਤਾਂ ਉਹਦੇ ਦਾ ਕਹੀ ਜਾਂਦਾ ਸੀ, ਮੈਂ ਕਿਹਾ ਕਿ ਮਾਰਿਆ ਹੀ ਨਹੀਂ ਗੇੜਾ।
ਓਏ ਆਉਣਾ ਸੀ ਪਹਿਲਾਂ, ਫਿਰ ਇੱਕ ਤਾਂ ਐ ਸੀ ਮੋਟਰਸਾਈਕਲ ਲਿਆਂਦਾ ਨਵਾਂ।
ਹਾਂ, ਅੱਛਾ ਅੱਛਾ, ਚਲ ਵਧਾਈਆਂ ਫਿਰ ਤਾਂ।
ਚੱਲ ਵਧਾਈਆਂ ਵੈਸੇ ਤੁਹਾਨੂੰ।
ਹਾਂ, ਵਧਾਈਆਂ ਭੈਣੇ, ਵਧਾਈਆਂ।
ਹਾਂ, ਡਬਲ ਵਧਾਈਆਂ ਹੋਊਗਾ।
ਉਹ ਫਿਰ ਹੈ ਨਹੀਂ ਸੀ ਕੰਮ ਦਾ ਕਿਸੇ ਦਾ, ਫਿਰ ਬਾਹਰ ਅੰਦਰ ਜਾਂਦੇ ਹੈਗੇ।
ਅੱਛਾ,
ਹਾਂ, ਨਹੀਂ ਨਹੀਂ, ਚੰਗਾ ਹੋ ਗਿਆ ਬਾਈ। ਸਾਨੂੰ ਤਾਂ ਆਪ ਫਿਕਰ ਰਹਿੰਦੀ ਸੀ, ਨਾਲੇ ਮੰਮੀ ਸੀ ਫਿਕਰ ਕਰਦੀ ਸੀ, ਕਹਿੰਦੀ ਮਾਂ ਜਦੋਂ ਫੋਨ ਕਰਦੇ ਉਹਦੀ ਕਹਿੰਦੀ ਪਤਾ ਨਹੀਂ ਕਦੋਂ ਆਊਗਾ, ਮੋਟਰਸਾਈਕਲ ਖਰਾਬ ਹੈ। ਚੱਲ ਚੰਗਾ ਹੋ ਗਿਆ।
ਹੋਰ ਫਿਰ ਮੈਂ ਕਿਹਾ ਨਾਲੇ ਚੱਲ ਭੈਣ ਨੂੰ ਡੱਬਾ ਦੇ ਆਵਾਂਗੇ, ਨਾਲੇ ਸੰਧਾਰਾ ਦੇ ਆਵਾਂਗੇ, ਨਾਲੇ ਮਾਂ ਪ੍ਰਾਹੁਣੇ
ਚੱਲ ਕੋਈ ਨਾ ਬਾਈ,
ਵਧੀਆ।
ਦਾ ਲਾਂਭਾ ਲੈ ਆਵਾਂਗੇ।
ਉਹ ਚੱਲ ਵਧੀਆ ਮਿਲ ਗਿਆ।
ਮੇਰੇ ਨਾਲ ਤਾਂ ਬਾਈ ਇਹਨਾਂ ਨੂੰ ਕਾਹਲ ਸੀ।
ਬਸ ਆਈ ਹੁੰਦਾ ਭੈਣੇ, ਫਿਰ ਤੈਨੂੰ ਪਤਾ ਤਾਂ ਹੈ।
ਹੋਰ ਬੀਬੀ ਠੀਕ ਹੈ ਘਰੇ
ਹਾਂ ਹਾਂ, ਸਾਰੇ ਠੀਕ।
ਤੁਸੀਂ ਮਾਰੋ ਗੱਲਾਂ, ਮੈਂ ਚਾਹ ਬਣਾਉਣੀ ਆ।
ਜਵਾਕ?
ਕੋਈ ਨਾ ਭੈਣੇ, ਕੋਈ ਨਾ।
ਚੱਲ ਵਧੀਆ ਬਾਈ, ਮਿਲ ਗਿਆ ਸਮਾਂ ਦੀ, ਬਾਹਲਾ ਟਾਈਮ ਹੋ ਗਿਆ ਸੀਗਾ।
ਹੋਰ ਆਈ ਹੁੰਦਾ, ਇੱਕ ਮੈਂ ਘਰੇ 10 ਮਿੰਟ ਬਹਿਣਾ, ਕਦੇ ਕੋਈ ਲੈ ਗਿਆ, ਕਦੇ ਕੋਈ ਲੈ ਗਿਆ ਹੈ।
ਹਾਂ, ਉਹ ਕੰਮ ਧੰਦਾ ਘਰੇ ਤਾਂ ਮੁੱਕਦਾ ਹੀ ਨਹੀਂ।
ਹੋਰ ਫਿਰ ਇੱਕ ਮਾਤਾ ਕਹੀ ਜਾਂਦੀ ਸੀ, ਕਹਿੰਦੀ ਤੂੰ ਜਾਂਦਾ ਨਹੀਂ ਫਲਾਨਾ, ਫਿਰ ਉਹਨੂੰ ਵੀ ਐ ਹੁੰਦਾ ਪਤਾ ਨਹੀਂ ਜਾਣ ਕੇ ਨਹੀਂ ਜਾਂਦਾ।
ਹਾਂ, ਆਹੋ,
ਮੈਂ ਕਿਹਾ ਚੱਲ ਕੋਈ ਨਾ, ਸੰਧਾਰਾ ਫੜਾਏ ਉਹਨੇ ਹੈ।
ਉਹ ਚੱਲ ਇੰਨੇ ਬਹਾਨੇ ਨਾਲ ਮਿਲਿਆ ਜਾਂਦਾ ਯਾਰ।
ਹੋਰ ਕੀ ਆ, ਬਸ ਬਸ
ਰੋਜ਼ ਰੋਜ਼ ਕਿਹਦੇ ਕੋਲੇ ਟਾਈਮ ਹੈ ਨਹੀਂ ਹੈ ਵੀ ਜਾਈ ਜਾਓ, ਕਿਸੇ ਕੋਲੇ ਟਾਈਮ ਨਹੀਂ ਹੈਗਾ
ਤੁਸੀਂ ਵੀ ਬਾਹਲੇ ਟਾਈਮ ਤੋਂ ਗੇੜਾ ਮਾਰਦੇ ਬਾਈ, ਤੁਸੀਂ ਵੀ ਛੇਤੀ ਮਾਰ ਲਿਆ ਕਰੋ।
ਬਾਈ। ਫਿਰ ਡਿਊਟੀ ਦਾ ਕੰਮ ਹੁੰਦਾਗਾ ਪਤਾ, ਇੱਕ ਤਾਂ ਐਤਵਾਰ ਨੂੰ ਯਾਰ ਇੱਕ ਤਾਂ ਛੁੱਟੀ ਹੁੰਦੀ ਹੈ, ਤੈਨੂੰ ਪਤਾ ਹੀ ਆ।
ਔਖਾ ਹੋ ਜਾਂਦਾ। ਹਾਂ ਹਾਂ, ਬਸ ਬਸ ਬਸ
ਉਹ ਬਸ ਘਰੇ ਇਹ ਨਹੀਂ ਟਿਕਣ ਦਿੰਦੀ, ਆਹ ਕਰਦੇ ਉਹ ਕਰਦੇ, ਕਦੇ ਕੁਛ ਲਿਆ ਦੇ, ਕਦੇ ਛੱਡਿਆ ਕਦੇ ਹੈ, ਉਹ ਸਾਰਾ ਦਿਨ ਐਂ ਲੰਘ
ਬਸ
ਲੈ,
ਜਾਂਦਾਗਾ।
ਬਸ।
ਮਿਲ ਗਿਆ ਤੁਹਾਨੂੰ ਮੌਕਾ ਚੁਗਲੀਆਂ ਕਰਨ ਦਾ।
ਚਲ ਕੋਈ ਨਾ, ਪ੍ਰਾਹੁਣੇ ਦੀਆਂ ਵੀ ਸੁਣਨੀਆਂ ਪੈਂਦੀਆਂ ਗੀਆਂ।
ਉਹ ਐਸੀ ਕਿਹੜਾ ਰੋਜ਼ ਗੱਲਾਂ ਕਰਦੇ ਆ।
ਉਹ ਅਸੀਂ ਤਾਂ ਕਦੇ ਨਾ ਕਦੇ ਭੈਣੇ ਆਉਣਾ ਮੈਂ।
ਇਹੀ ਗੱਲਾਂ ਕਰ ਬਾਈ, ਮੇਰੀਆਂ ਬੁਰਾਈਆਂ ਕਰਨ ਨੂੰ ਤਾਂ ਢਿੱਡ 'ਚ ਦੇ ਗੋਲਾ ਹੋਇਆ ਹੋਇਆ ਸੀ।
ਉਹ ਨਹੀਂ ਨਹੀਂ ਭੈਣੇ, ਐ ਜੀ ਤਾਂ ਕੋਈ ਗੱਲ ਨਹੀਂ।
ਉਹ ਚੱਲ ਕੋਈ ਨਾ, ਤੂੰ ਕੋਈ ਚਾਹ ਪਾਣੀ ਬਣਾ, ਮੈਂ ਠੰਡਾ ਠੁੰਡਾ ਲੈ ਆਉਣਾਗਾ।
ਚਾਹ ਧਰ ਕੇ ਆਈ ਆ,
ਬਸ ਠੰਡੇ ਨੂੰ ਤਾਂ ਕੀ ਆ, ਚਾਹ ਹੀ ਪੀ ਲਾਂ, ਕੋਈ ਨਾ, ਚਾਹ ਹੀ ਪੀ ਲਾਂਗੇ।
ਚਾਹ ਧਰ ਕੇ ਆਈ ਆ ਮੈਂ।
ਲੈ ਭੈਣੇ, ਆਹ ਤਾਂ ਹੈਗਾ ਮੋਟਰਸਾਈਕਲ ਦਾ ਡੱਬਾ ਜਿਹੜਾ ਨਵਾਂ ਲਿਆਇਆ ਹੁਣ।
ਅੱਛਾ,
ਆਹ ਤੇਰਾ ਪਿਆ ਸਾਉਣ ਦਾ ਸੰਧਾਰਾ।
ਲੈ ਦੇਖਾਂ ਤਾਂ ਸਹੀ ਮੇਰਾ ਵੀਰ ਕੀ ਲਿਆਇਆ ਮੇਰੇ ਲਈ।
ਇਹਦੀ ਕਿਉਂ ਖੇਚਲ ਕੀਤੀ ਇੰਨੀ ਯਾਰ?
ਹੈਂ,
ਆ ਕੀ?
ਕੀ ਹੋ ਗਿਆ? ਗੰਡੇ
ਉਹ ਬੇਬੇ ਕਹਿੰਦੀ ਸੀ ਕੁੜੀ ਵਾਸਤੇ ਸਭ ਤੋਂ ਮਹਿੰਗੀ ਚੀਜ਼ ਲੈ ਕੇ ਜਾਈਂ।
ਲੈ
ਮੇਰੀ ਗੱਲ ਸੁਣ ਭਰਾਵਾ, ਆਹ ਤਾਂ ਤੂੰ ਬਹੁਤ ਵਧੀਆ ਕਰਿਆ ਜੇ ਤੂੰ ਬਿਸਕੁਟਾਂ ਦੇ ਗੰਡੇ ਲਿਆਇਆ।
ਭੈਣੇ ਮੱਠੀਆਂ ਤਾਂ ਹਰ ਕੋਈ ਦੇ ਦਿੰਦਾ, ਗੰਡਿਆਂ ਦਾ ਰੇਟ ਤਾਂ ਸਭ ਤੋਂ ਜ਼ਿਆਦਾ ਹਾਈ ਹੋ ਗਿਆ।
ਤੇਰਾ ਉਹ ਵਹੀ ਤਾਂ ਤਾਂ ਕਹਿਣੀ ਆ, ਤੇਰਾ ਬਾਈ ਤਾਂ ਨਾ ਕਿਲੋ ਗੰਡੇ ਲਿਆਉਂਦਾ, ਕੰਜੂਸ ਵਾਲਾ, ਮੈਨੂੰ ਕਹੂਗਾ ਇੰਨਾ ਕੁ ਪਾ ਸਬਜ਼ੀ 'ਚ। ਲੈ ਦੱਸ।
ਲੈ ਚੱਕ ਫਿਰ ਤੇਰੇ ਭਰਾ ਨੇ ਕਮੀ ਦੂਰ ਕਰਤੀ।
ਲੈ, ਮੈਨੂੰ ਕੰਜੂਸ ਦੱਸਦੀ ਐ।
ਹੋਰ ਮੈਂ ਤਾਂ ਹੁਣ
ਤੂੰ ਮਾੜਾ ਜਿਹਾ ਬਾਜ਼ਾਰ 'ਚ ਜਾ ਕੇ ਸਬਜ਼ੀ ਦਾ ਰੇਟ ਤਾਂ ਪੁੱਛ।
ਹਾਂ,
ਮੈਂ ਤਾਂ 2 ਮਹੀਨੇ ਸੌਖੇ ਕੱਢੂੰਗੀ, ਉਹ ਉਹਨੂੰ ਸਸਤੇ ਹੋ ਜਾਣਗੇ।
ਬੇਬੇ ਤਾਂ ਮੈਨੂੰ ਰੋਜ਼ ਕਹਿੰਦੀ ਸੀ, ਪੁੱਤ ਵਧੀਆ ਚੀਜ਼ ਲੈ ਕੇ ਜਾਈਂ ਕੁੜੀ ਨੂੰ, ਵਧੀਆ ਲੈ ਕੇ ਜਾਈਂ। ਮੈਂ ਫਿਰ ਸਾਰੇ ਬਾਜ਼ਾਰ 'ਚ ਗੇੜਾ ਕੱਢਿਆ, ਮੈਨੂੰ ਤਾਂ ਸਾਰਿਆਂ ਨਾਲੋਂ ਮਹਿੰਗੇ ਫਿਰ ਗੰਢੇ ਲੱਗੇ।
ਬਹੁਤ ਵਧੀਆ ਕਰਿਆ ਭਰਾਵਾ, ਬਹੁਤ ਬਹੁਤ ਧੰਨਵਾਦ ਤੇਰਾ।
ਚੱਲ ਹੁਣ ਚਾਹ ਚੂ ਲਿਆ ਭੈਣੇ, ਚਾਹ ਨਾਲ ਗੰਡੇ ਹੀ ਖਾ ਲਾਂਗੇ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ NR Sidhu. ਤੇ ਪਿਛਲੀ ਵੀਡੀਓ 'ਚ ਕੁਝ ਕਮੈਂਟ ਆਏ ਸੀ, ਉਹਨਾਂ ਦੇ ਨਾਂ ਬੋਲਾਂਗੇ। ਬੜਾ ਪਿਆਰ ਕਰਦੇ ਹੋ ਬਾਈ ਜੀ। ਪਰਵਿੰਦਰ ਕੌਰ, ਉਸ ਤੋਂ ਬਾਅਦ ਹੈਗਾ ਮਿਕਸ Punjabi ਪੀਕੇ, ਉਸ ਤੋਂ ਬਾਅਦ ਹੈਗਾ ਗੁਰਨੀਤ ਸਿੱਧੂ, ਹਾਂ ਗੁਰਨੀਤ ਸਿੰਘ, ਉਸ ਤੋਂ ਬਾਅਦ ਹੈਗਾ ਜਸਵਿੰਦਰ ਸਿੱਧੂ ਤੇ ਬਾਈ ਲਖਵੀਰ ਆ, ਤੇ ਉਸ ਤੋਂ ਬਾਅਦ ਨਾਂ ਫੇਰ ਨਹੀਂ ਪਾਇਆ, ਮੈਂ ਕਹਿਣਾ ਉਹਨਾਂ ਨਾਂ ਜ਼ਰੂਰ ਪਾ ਦਿਆ ਕਰੋ, ਪਤਾ ਨਹੀਂ ਲੱਗਦਾ ਬਾਈ ਜੀ। ਉਸ ਤੋਂ ਬਾਅਦ ਹੈਗਾ ਅਵਤਾਰ ਸਿੰਘ, ਉਸ ਤੋਂ ਬਾਅਦ ਜਿਹੜਾ ਹੈਗਾ ਮੁਹੰਮਦ ਅਸਵੀਰ ਬਾਈ, ਤੇ ਗੁਰਦੇਵ ਫੌਜੀ ਭੈਣੀ, ਰੀਅਲ ਸਟੋਰੀ ਸੁਖਦੇਵ ਸਿੰਘ। ਇਹ ਸਾਡੇ ਬਾਈ ਜੀ ਕਮੈਂਟ ਸੀਗੇ। ਤੇ ਹੁਣ ਵੀਡੀਓ ਤੁਸੀਂ ਦੇਖਿਓ ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ।